ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ ਅੱਠ ਨੌਂ ਦਿਨਾਂ ਦੀ, ਯਾਨੀ ਕਿ ਚੌਵੀ ਪੱਚੀ ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ ਔਰ ਹਰਿਆਣਾ ਰਾਜਸਥਾਨ ਦਾ ਮੌਸਮ ਕਿਵੇਂ ਦਾ ਰਹੇਗਾ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਆਉਂਦੇ ਦਿਨਾਂ ਦੇ ਦਰਮਿਆਨ ਮੌਸਮ ਵਿਭਾਗ ਵੱਲੋਂ ਜੀ ਅਲਰਟ ਜਾਰੀ ਕੀਤੇ ਗਏ ਨੇ, ਕਿਉਂ ਕੀਤੇ ਗਏ ਨੇ ਇਹ ਵੀ ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਥਣ ਦੇ ਲਗਭਗ ਸਾਢੇ ਸੱਤ ਵੱਜ ਰਹੇ ਆ ਜੀ ਅਤੇ ਅੱਜ ਸੋਲਾਂ ਜਨਵਰੀ ਦਾ ਦਿਨ ਲਗਭਗ ਲੰਘ ਚੁੱਕਿਆ ਜੀ। ਜੇਕਰ ਇਸ ਵੇਲੇ ਦੀ ਤਸਵੀਰ ਦੇਖੀਏ ਤਾਂ ਦੇਖ ਸਕਦੇ ਹਾਂ ਪੰਜਾਬ, ਹਰਿਆਣਾ ਔਰ ਰਾਜਸਥਾਨ ਦੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਪੱਛਮ ਦੀ ਹਵਾ ਅੱਜ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਚੱਲ ਰਹੀ ਸੀ, ਹਾਲਾਂਕਿ ਧੁੰਦ ਵੀ ਜ਼ਮੀਨੀ ਲੈਵਲ 'ਤੇ ਅੱਜ ਸਵੇਰ 'ਤੇ ਸਵੇਰੇ ਜਿਹੜੀ ਹੈ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਬਣੀ ਸੀ ਅਤੇ ਦੁਪਹਿਰ ਤੋਂ ਬਾਅਦ ਕਿਤੇ ਕਿਤੇ ਧੁੱਪ ਵੀ ਲੱਗੀ ਆ ਜ਼ਿਆਦਾਤਰ ਖੇਤਰਾਂ ਦੇ ਵਿੱਚ ਪੰਜਾਬ ਦੇ। ਹਾਲਾਂਕਿ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਸ਼ਾਮ ਤੱਕ ਜਿਹੜੀ ਆ ਕੁਝ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਜਾਰੀ ਰਹੀ। ਆਉਂਦੇ ਜਿਹੜੇ ਅਠਤਾਲੀ ਘੰਟੇ ਨੇ ਜੀ ਜਾਂ ਫਿਰ ਅਗਲੇ ਬਹੱਤਰ ਘੰਟੇ, ਯਾਨੀ ਕਿ ਸਤਾਰਾਂ, ਅਠਾਰਾਂ, ਉੱਨੀ ਜਨਵਰੀ ਜਾਂ ਫਿਰ ਕਹਿ ਲਈਏ ਵੀਹ ਜਨਵਰੀ ਤੱਕ ਪੰਜਾਬ ਦੇ ਵਿੱਚ ਧੁੰਦ ਦੇ ਅਲਰਟ ਆ ਜਿਹੜੇ ਜਾਰੀ ਕੀਤੇ ਗਏ ਨੇ। ਸੀਤ ਲਹਿਰ ਪਲੱਸ ਡੈਂਸ ਫੋਗ, ਯਾਨੀ ਕਿ ਬਹੁਤੇ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਦਾ ਕਹਿਰ ਵੇਖਣ ਨੂੰ ਮਿਲ ਸਕਦਾ। ਪੰਜਾਬ ਦੇ ਵਿੱਚ ਅੱਜ ਘੱਟ ਖੇਤਰਾਂ ਦੇ ਵਿੱਚ ਧੁੰਦ ਸੀ, ਕੱਲ੍ਹ ਹੋ ਸਕਦਾ ਪੰਜਾਬ ਦੇ ਸਾਰੇ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਜ਼ਮੀਨੀ ਲੈਵਲ 'ਤੇ ਬਣੇ, ਕਿਉਂਕਿ ਜਿਹੜਾ ਸਿਸਟਮ ਪਿੱਛੇ ਪ੍ਰਭਾਵਿਤ ਕਰ ਰਿਹਾ ਸੀ ਚੌਵੀ ਘੰਟਿਆਂ ਤੋਂ ਰਾਜਸਥਾਨ, ਹਰਿਆਣਾ, ਯੂਪੀ ਦੇ ਖੇਤਰਾਂ ਨੂੰ, ਉਹ ਸਿਸਟਮ ਹੁਣ ਅੱਗੇ ਕਰ ਚੁੱਕਿਆ ਕੂਚ ਪਹਾੜਾਂ ਵੱਲ ਨੂੰ। ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਹਲਕਾ ਦੌਰ ਕਿਤੇ ਕਿਤੇ ਚੱਲ ਰਿਹਾ, ਜਿਹਦੇ ਨਾਲ ਮੈਦਾਨਾਂ ਦੇ ਵਿੱਚ ਠੰਡ ਵਧਣੀ ਤੈਅ ਹੈ। ਸੀਤ ਲਹਿਰ ਹੋਰ ਜ਼ੋਰ ਫੜੇਗੀ ਆਉਂਦੇ ਦਿਨਾਂ ਦੇ ਦਰਮਿਆਨ ਜੀ। ਫਿਲਹਾਲ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਸੰਘਣੀ ਧੁੰਦ ਨੂੰ ਲੈ ਕੇ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਔਰੇਂਜ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ। ਸੋ ਜਿਹੜੇ ਅਗਲੇ ਚਾਰ ਦਿਨ ਨੇ ਜੀ, ਯਾਨੀ ਕਿ ਵੀਹ ਤਰੀਕ ਤੱਕ ਕੋਈ ਨਵਾਂ ਸਿਸਟਮ ਆਉਂਦਾ ਜਾਪ ਨਹੀਂ ਰਿਹਾ। ਧੁੰਦ ਵਾਲੇ ਦਿਨ ਹੋਣਗੇ, ਸੰਘਣੀ ਧੁੰਦ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰੇਗੀ। ਹੋ ਸਕਦਾ ਦੁਪਹਿਰ ਤੋਂ ਬਾਅਦ ਵੀ ਕੁਝ ਖੇਤਰਾਂ ਦੇ ਵਿੱਚ ਧੁੱਪ ਦੇ ਦਰਸ਼ਨ ਹੋ ਵੀ ਜਾਣ, ਹੋ ਸਕਦਾ ਨਾ ਵੀ ਹੋਣ, ਇਹ ਕੁਦਰਤ ਦੇ ਹੱਥ ਵੱਸ ਹੈ। ਇੱਕ ਸਿਸਟਮ ਜਿਹੜਾ ਕਿ ਪ੍ਰਭਾਵਿਤ ਕਰ ਸਕਦਾ ਜੀ ਇੱਕੀ ਤੋਂ ਲੈ ਕੇ ਪੱਚੀ ਦੇ ਵਿਚਕਾਰ, ਉਹ ਇੱਕੀ, ਬਾਈ, ਤੇਈ ਨੂੰ ਵੀ ਹੋ ਸਕਦਾ, ਬਾਈ, ਤੇਈ, ਚੌਵੀ ਨੂੰ ਵੀ ਹੋ ਸਕਦਾ ਜਾਂ ਫਿਰ ਤੇਈ, ਚੌਵੀ, ਪੱਚੀ ਨੂੰ ਵੀ ਹੋ ਸਕਦਾ ਹੈ। ਸੋ ਇਹ ਸਿਸਟਮ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦਾ ਲੱਗ ਰਿਹਾ। ਮੀਂਹ ਸਾਰੇ ਪੰਜਾਬ ਦੇ ਖੇਤਰਾਂ ਦੇ ਵਿੱਚ ਨਹੀਂ ਹੋਣਗੇ, ਹਲਕੇ ਦਰਮਿਆਨੇ ਮੀਂਹ ਜਿਹੜੇ ਆ ਕੁਝ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਨੇ। ਉਹ ਕਿਹੜੇ ਖੇਤਰ ਹੋ ਸਕਦੇ ਨੇ, ਇਹ ਵੀ ਅਪਡੇਟ ਤੁਹਾਨੂੰ ਆਉਂਦੇ ਵਾਲੇ ਆਉਣ ਵਾਲੇ ਜਿਹੜੇ ਦਿਨ ਹੋਣਗੇ ਉਹ ਦਿਨਾਂ ਦੀ ਤੁਹਾਨੂੰ ਲਾਗੇ ਜਾ ਕੇ ਜਿਹੜੀ ਅਪਡੇਟ ਕਰ ਦਿਆਂਗੇ। ਫਿਲਹਾਲ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ ਜੀ। ਸਕਰੀਨ 'ਤੇ ਦੇਖ ਸਕਦੇ ਹਾਂ ਕਿ ਅਗਲੇ ਅਠਤਾਲੀ ਜਾਂ ਫਿਰ ਕਹਿ ਲਈਏ ਅਗਲੇ ਤਿੰਨ ਦਿਨ, ਯਾਨੀ ਕਿ ਬਹੱਤਰ ਘੰਟਿਆਂ ਦੇ ਲਈ ਅਲਰਟ ਜਿਹੜੇ ਹੈਗੇ ਆ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਜਾਰੀ ਕੀਤੇ ਜਾ ਚੁੱਕੇ ਨੇ। ਡੈਂਸ ਫੋਗ ਦੇ ਅਲਰਟ ਨੇ, ਯਾਨੀ ਕਿ ਸੰਘਣੀ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਏਗੀ। ਪਲੱਸ ਉਸ ਤੋਂ ਅੱਗੇ ਜਿਵੇਂ ਕਿ ਤੁਹਾਨੂੰ ਅਸੀਂ ਦੱਸਿਆ ਕਿ ਇੱਕ ਸਿਸਟਮ ਲੱਗਣ ਜਾ ਰਿਹਾ ਜਿਹੜਾ ਕਿ ਰਡਾਰ ਦੇ ਵਿੱਚ ਵੀ ਸ਼ੋਅ ਹੋ ਰਿਹਾ। ਇੱਕੀ ਤਰੀਕ ਤੋਂ ਬੱਦਲਵਾਈ ਦੇ ਨਾਲ ਸਿਸਟਮ ਸ਼ੁਰੂ ਹੋ ਸਕਦਾ। ਇੱਕੀ, ਬਾਈ, ਤੇਈ ਇਹਨਾਂ ਦਿਨਾਂ ਦੇ ਦਰਮਿਆਨ ਮੀਂਹ ਪੰਜਾਬ ਦੇ ਵਿੱਚ ਦਰਜ ਹੋ ਸਕਦੇ ਨੇ। ਕਿਹੜੇ ਜ਼ਿਲ੍ਹਿਆਂ ਦੇ ਵਿੱਚ ਆਉਣਗੇ, ਇਹ ਅਪਡੇਟ ਤੁਹਾਨੂੰ ਮੌਕੇ 'ਤੇ ਦਿੱਤੀ ਜਾਵੇਗੀ। ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ, ਸ਼ੁਕਰੀਆ। ਠੰਡ ਤੋਂ ਬਚੋ ਜੀ। ਅੱਜ ਸ਼ਾਮ ਤੋਂ ਹੀ ਜਾਂ ਫਿਰ ਕਹੀਏ ਅਗਲੇ ਦੋ ਤਿੰਨ ਘੰਟਿਆਂ ਤੋਂ ਧੁੰਦ ਬਣਨੀ ਸ਼ੁਰੂ ਹੋ ਜਾਏਗੀ ਮਾਲਵੇ ਦੇ ਲਗਭਗ ਪੂਰਬੀ ਮਾਲਵਾ ਔਰ ਪੱਛਮੀ ਮਾਲਵੇ ਦੇ ਖੇਤਰਾਂ ਦੇ ਵਿੱਚ, ਅਤੇ ਕੱਲ੍ਹ ਜਿਹੜੀ ਹੈ ਤੜਕੇ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਦਰਜ ਹੋ ਸਕਦੀ ਹੈ ਜੀ। ਧੰਨਵਾਦ, ਸ਼ੁਕਰੀਆ।